ਕਿ ਵੱਡੀ ਗਿਣਤੀ ਰੋਜ਼ਾਨਾ ਕਈ 100 ਗੱਡੀਆਂ ਲੁਧਿਆਣਾ ਜਾਮਾ ਮਸਜਿਦ ਪਹੁੰਚ ਰਹੀਆਂ ਜਿੱਥੋਂ ਵੰਡ ਕੇ ਸਾਰੀ ਜਗ੍ਹਾ ਭੇਜੀਆਂ ਜਾਂਦੀਆਂ ਇਸ ਸਾਲ ਕੇ ਜ ਵੀ ਅਸੀਂ ਖਾਨ ਸਾਹਿਬ ਨੂੰ ਲੁਧਿਆਣਾ 500 10 ਗੱਡੀਆਂ ਸੇਵਾ ਦੇ ਲਈ ਰਸਦੀਆਂ ਭੇਜਦੇ ਪਏ ਹਾਂ ਜਿੰਨੇ ਵੀ ਗੈਰ ਸਰਕਾਰੀ ਛੋਟੇ ਸਕੂਲ ਨੇ ਉਹਨਾਂ ਦੇ ਬੱਚਿਆਂ ਨੂੰ ਅਗਰ ਕਿਤਾਬਾਂ ਦੀ ਬਸਤੀਆਂ ਦੀ ਜ਼ਰੂਰਤ ਹੋਏਗੀ ਤੇ ਉਹ ਮੁ슬ਿਮ ਭਾਈਚਾਰਾ ਜਿਹੜਾ ਹੈ ਇਹਰਾਰ ਫਾਊਂਡੇਸ਼ਨ ਵੱਲੋਂ ਸੇਵਾ ਜਿਹੜਾ ਹੈ ਉਹਨੂੰ ਦੇਗਾ ਇਨਸ਼ਾ ਜੇ ਖਾਣ ਪੀਣ ਦੇ ਰਾਸ਼ਨ ਦੀ ਲੋੜ ਪਈ ਆ ਖਾਣ ਪੀਣ ਦੇ ਰਾਸ਼ਨ ਦੇ ਲੰਗਰ ਲਾਏ ਆ ਕੱਪੜਿਆਂ ਦੇ ਲੰਗਰ ਲਾਏ ਆ ਫਿਰ ਦਵਾਈਆਂ ਦੇ ਹਰ ਤਰ੍ਹਾਂ ਦਾ ਲੰਗਰ ਲਾਇਆ ਜੇ ਕਿਸੇ ਨੂੰ ਪੈਸਿਆਂ ਦੀ ਲੋੜ ਪਈ ਹੈ ਤੇ ਪੈਸਿਆਂ ਦੇ ਵੀ ਲੰਗਰ ਲਾਏ ਆ ਅੱਜ ਅਸੀਂ ਹਲਕਾ ਪੱਟੀ ਦੇ ਵਾਲਾਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮਿੰਿਸਟਰ ਸਰਦਾਰ ਲਾਲਜੀਤ ਸਿੰਘ ਪੁੱਲਰ ਉਹਨਾਂ ਨੂੰ ਜਦ ਮੈਂ ਆ ਜਾ ਕੇ ਵੇਖਿਆ ਤੇ ਉਹ ਗਰਾਉਂਡ ਜ਼ੀਰੋ ਦੇ ਉੱਤੇ ਆਪ ਹੀ ਸੇਵਾ ਕਰਵਾਉਣ ਦੇ ਵਿੱਚ ਔਰ ਕਰਨ ਦੇ ਵਿੱਚ ਲੱਗੇ ਹੋਏ ਆ ਤੇ ਮੈਂ ਇਸ ਗੱਲ ਦੀ ਬੜੀ ਖੁਸ਼ੀ ਮਹਿਸੂਸ ਕਰਦਾ ਕਿ ਪੰਜਾਬ 'ਚ ਜਦੋਂ ਹੜਾ ਆਏ ਤੇ ਹਰੇਕ ਪੰਜਾਬੀ ਜਿਹੜਾ ਹੈ ਉਹ ਆਪਣੇ ਆਪਣੇ ਧਰਮ ਦੇ ਨਾਲ ਸਮੂਹ ਏਕਤਾ ਦੇ ਨਾਲ ਖਾੜਾ ਦਾ ਮੁਕਾਬਲਾ ਕਰਨ ਲਈ ਲੱਗਾ ਹੋਇਆ ਹੈ ਤੇ ਇਸ ਮੌਕੇ ਤੇ ਅਸੀਂ ਪਿਛਲੇ 20 ਦਿਨਾਂ ਤੋਂ ਲਗਾਤਾਰ ਜਿੰਨੇ ਮੁਸਲਮਾਨਾਂ ਨੇ ਉਹਨਾਂ ਨੂੰ ਐਲਾਨ ਕੀਤਾ ਸੀ ਵੀ ਪੰਜਾਬ ਆਓ ਤੇ ਮੈਂ ਆਪਣੀ ਕੌਮ ਦਾ ਵੀ ਧੰਨਵਾਦੀ ਹਾਂ ਕਿ ਵੱਡੀ ਗਿਣਤੀ 'ਚ ਰੋਜ਼ਾਨਾ ਕਈ 100 ਗੱਡੀਆਂ ਲੁਧਿਆਣਾ ਜਾਮਾ ਮਸਜਿਦ ਪਹੁੰਚ ਰਹੀਆਂ ਜਿੱਥੋਂ ਵੰਡ ਕੇ ਸਾਰੀ ਜਗ੍ਹਾ ਭੇਜੀਆਂ ਜਾਂਦੀਆਂ ਇਸ ਸਾਲ ਕੇ ਜ ਵੀ ਅਸੀਂ ਖਾਨ ਸਾਹਿਬ ਨੂੰ ਰੋਜ਼ਾਨਾ 5 ਤੋਂ 10 ਗੱਡੀਆਂ ਸੇਵਾ ਦੇ ਲਈ ਰਸਦੀਆਂ ਭੇਜਦੇ ਪਏ ਹਾਂ ਔਰ ਅੱਜ ਇਸ ਮੌਕੇ ਤੇ ਕਿਉਂਕਿ ਅਸੀਂ ਪਿਛਲੇ ਦਿਨੀ 50 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਕੁਝ ਗਰੀਬ ਖੇਤ ਮਜ਼ਦੂਰਾਂ ਨੂੰ ਦਿੱਤੀ ਹੈ ਤੇ ਅੱਜ ਇੱਥੇ ਅਸੀਂ ਇਹ ਵੀ ਐਲਾਨ ਕਰਦੇ ਹਾਂ ਕਿ ਕਿਉਂਕਿ ਸਰਕਾਰੀ ਸਕੂਲ ਜਿਹੜੇ ਸਾਡੇ ਸਰਕਾਰ ਦੇ ਆ ਉਹ ਤਾਂ ਮੁੱਖ ਮੰਤਰੀ ਸਾਹਿਬ ਵੱਲੋਂ ਵਰਦੀਆਂ ਕਿਤਾਬਾਂ ਸਾਰੀਆਂ ਪਹਿਲਾਂ ਤੋਂ ਫ੍ਰੀ ਹੈ ਤੇ ਇਹਨਾਂ ਪਿੰਡਾਂ 'ਚ ਜਿੱਥੇ ਹਾਲ ਆਇਆ ਜਿੰਨੇ ਵੀ ਗੈਰ ਸਰਕਾਰੀ ਛੋਟੇ ਸਕੂਲ ਨੇ ਉਹਨਾਂ ਦੇ ਬੱਚਿਆਂ ਨੂੰ ਅਗਰ ਕਿਤਾਬਾਂ ਦੀ ਬਸਤੀਆਂ ਦੀ ਜ਼ਰੂਰਤ ਹੋਏਗੀ ਤੇ ਉਹ ਮੁ슬림 ਭਾਈਚਾਰਾ ਜਿਹੜਾ ਹੈ ਐਰਾਰ ਫਾਊਂਡੇਸ਼ਨ ਵੱਲੋਂ ਇਹ ਸੇਵਾ ਜਿਹੜਾ ਹੈ ਉਹਨੂੰ ਦੇਏਗਾ ਇਨਸ਼ਾ ਅੱਲਾਹ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਬਹੁਤ ਹੀ ਅਜ਼ੀਜ਼ ਬੜੇ ਪਿਆਰੇ ਤੇ ਸਤਿਕਾਰਯੋਗ مولانا ਉਸਮਾਨ ਸਾਹਿਬ ਲੁਧਿਆਣੇ ਤੋਂ ਸ਼ਾਈ ਮਾਮ ਨੂੰ ਹੁਕਮ ਲਗਾਇਆ ਇਹਨਾਂ ਸਾਰੇ ਖਾਨ ਭਾਈਚਾਰੇ ਮੁਸਲਿਮ ਭਾਈਚਾਰੇ ਨੂੰ ਇਹਨਾਂ ਨੇ ਹੁਕਮ ਲਗਾਇਆ ਵੀ ਆਪਾਂ ਪੰਜਾਬ ਦੇ ਵਿੱਚ ਜਿਹੜੇ ਹੜਪੀੜ ਤੇ ਲੱਗੇ ਆ ਹੜਪੀੜ ਤੇ ਕਿਸਾਨ ਨੇ ਭਾਵੇਂ ਉਹ ਮਜ਼ਦੂਰ ਨੇ ਭਾਵੇਂ ਉਹ ਕਿਸਾਨ ਨੇ ਆਪਾਂ ਸਾਰਿਆਂ ਦੀ ਮਦਦ ਕਰਨੀ ਆ ਉਹਦੇ ਤਹਿਤ ਸਾਡੇ ਜ਼ਿਲ੍ਹੇ ਦੇ ਮਿਨੋਰਟੀ ਵਿੰਗ ਦੇ ਪ੍ਰਧਾਨ ਨੇ ਸਾਡੇ امام انمولਾ ਖਾਨ ਉਲਾ ਖਾਨ ਸਾਹਿਬ ਇਹਨਾਂ ਨੇ ਆ ਕੇ ਇਹਨਾਂ ਲੋੋਂ ਮওলানা ਸ਼ਾਹੀ امام ਵੱਲੋਂ ਜਿਹੜਾ ਵੀ ਸਮਾਨ ਆਇਆ ਉਹ ਸਾਰੇ ਦਾ ਸਾਰਾ ਇਹਨਾਂ ਲੋਕਾਂ ਦੇ ਵਿੱਚ ਤਕਸੀਮ ਕੀਤਾ ਜਦੋਂ ਵੀ ਕਿਤੇ ਕਿਸੇ ਵੀ ਸਟੇਟ ਤੇ ਜਾਂ ਕਿਸੇ ਵੀ ਦੇਸ਼ ਤੇ ਬਾਹਰ ਕੋਈ ਆਫਤ ਆਈ ਆ ਸਾਡੇ ਪੰਜਾਬੀਆਂ ਨੇ ਹਿੱਕ ਡਾ ਕੇ ਉੱਥੇ ਲੋਕਾਂ ਦੀ ਮਦਦ ਕੀਤੀ ਆ ਜੇ ਖਾਣ ਪੀਣ ਦੇ ਰਾਸ਼ਨ ਦੀ ਲੋੜ ਪਈ ਆ ਖਾਣ ਪੀਣ ਦੇ ਰਾਸ਼ਨ ਦੇ ਲੰਗਰ ਲਾਏ ਆ ਕਪੜਿਆਂ ਦੇ ਲੰਗਰ ਲਾਏ ਆ ਫਿਰ ਦਵਾਈਆਂ ਦੇ ਹਰ ਤਰ੍ਹਾਂ ਦਾ ਲੰਗਰ ਲਾਇਆ ਜੇ ਕਿਸੇ ਨੂੰ ਪੈਸਿਆਂ ਦੀ ਲੋੜ ਪਈ ਹੈ ਤੇ ਪੈਸਿਆਂ ਦੇ ਵੀ ਲੰਗਰ ਲਾਏ ਆ ਅੱਜ ਪੰਜਾਬ ਤੇ ਮੁਸੀਬਤ ਆਈ ਹੈ ਤੇ ਹਰ ਭਾਈਚਾਰੇ ਨੇ ਇੱਥੇ ਆ ਕੇ ਅੱਗੇ ਲਾ ਕੇ ਸੇਵਾ ਕੀਤੀ ਆ ਉਹਦੇ ਚ ਵੱਡਾ ਯੋਗਦਾਨ ਮੁਸਲਮਾਨ ਭਾਈਚਾਰੇ ਨੇ ਵੀ ਨਭਾਇਆ ਈਸਾਈ ਭਾਈਚਾਰੇ 크ਰਿਸਚੀਅਨ ਭਾਈਚਾਰੇ ਨੇ ਵੀ ਨਭਾਇਆ ਸਿੱਖ ਭਾਈਚਾਰੇ ਨੇ ਵੀ ਹਿੰਦੂ ਭਾਈਚਾਰੇ ਨੇ ਵੀ ਹਰ ਬੰਦੇ ਨੇ ਹਾਰਡ ਪੀੜਤ ਇਲਾਕੇ ਦੇ ਵਿੱਚ ਜਿਹੜਾ ਵੀ ਬੰਦਾ ਅਫੈਕਟਡ ਹੋਇਆ ਉਹਦੀ ਮਦਦ ਕੀਤੀ ਆ ਤੇ ਮੈਂ ਧੰਨਵਾਦ ਕਰਦਾ মাওলানা ਉਸਮਾਨ ਜੀ ਦਾ ਸ਼ਾਹੀ امام ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ 50 ਲੱਖ ਰੁਪਏ ਦੀ ਪੂਰੇ ਪੰਜਾਬ ਦੇ ਵਿੱਚ ਹੜ੍ਹ ਪ੍ਰੀੜਤ ਇਲਾਕਿਆਂ ਵਾਸਤੇ ਇਹ ਮਦਦ ਦੇਣ ਦਾ ਜਿਹੜਾ ਪਿਛਲੇ ਸਮੇਂ ਦੇ ਵਿੱਚ ਐਲਾਨ ਕੀਤਾ ਸੀ ਤੇ ਅੱਜ ਵੀ ਇਹਨਾਂ ਨੇ ਐਲਾਨ ਕੀਤਾ ਕਿ ਜਿਹੜੇ ਬੱਚਿਆਂ ਦੀਆਂ ਕਿਤਾਬਾਂ ਬੈਗ ਜਾਂ ਕੋਈ ਵੀ ਸਕੂਲ ਚ ਪੜਨ ਵਾਲੇ ਬੱਚੇ ਦੀ ਵਰਦੀਆਂ ਕੋਈ ਖਰਾਬ ਹੋਈਆਂ ਉਹ ਸਾਰੀਆਂ ਇਹ ਇਹਨਾਂ ਦੇ ਜਿਹੜਾ ਮਸਜਿਦਿਆ ਲੁਧਿਆਣੇ ਦੇ ਵਿੱਚ ਉੱਥੋਂ ਸਾਰੇ ਬੱਚਿਆਂ ਨੂੰ ਤਕਸੀਮ ਕੀਤੀਆਂ ਜਾਣਗੀਆਂ ਬਾਕੀ ਇਹ ਜਦੋਂ ਕੋਈ ਵਿਫਤਾ ਪੈਂਦੀ ਆ ਤੇ ਵਿਫਤਾ ਜਿਹੜੀ ਸਾਡੇ ਪੰਜਾਬੀਆਂ ਦੇ ਵਿੱਚ ਸਾਡੇ ਭਾਰਤੀਆਂ ਦੇ ਵਿੱਚ ਭਾਈਚਾਰਕ ਸਾਂਝ ਹੈ ਨਾ ਉਹਦਾ ਪ੍ਰਤੀਕ ਫੇਰ ਦਿਸਣ ਲੱਗ ਪੈਂਦਾ ਜੇ ਵਿਫਤਾ ਪਈ ਹੈ ਤਾਂ ਅਸੀਂ ਸਾਰੇ ਫੇਰ ਇੱਕ ਮੋਟੋ ਹੋ ਗਏ ਆ ਇੱਕ ਦੂਜੇ ਨਾਲ ਡਟ ਗਏ ਆ ਇੱਕ ਦੂਜੇ ਨਾਲ ਖੜ ਗਏ ਆ ਸਾਡੀ ਆਪਸੀ ਭਾਈਚਾਰਕ ਸਾਂਝ ਸਾਡਾ ਪਿਆਰ ਸਾਡਾ ਇੱਕ ਦੂਜੇ ਨਾਲ ਜਿਹੜੇ ਦਿਲਾਂ ਦੀ ਸਾਂਝ ਆ ਉਹਦਾ ਫੇਰ ਅਝਹਾਰ ਲੋਕਾਂ ਨੇ ਕੀਤਾ ਉਹ ਕੀਤਾ ਕਿਵੇਂ ਜਦੋਂ ਇੱਕ ਦੂਜੇ ਦੇ ਨਾਲ ਜਿੱਥੇ ਨੁਕਸਾਨ ਹੋਇਆ ਉੱਥੇ ਡਟ ਗਏ ਉੱਥੇ ਖੜ ਗਏ ਇੱਕ ਦੂਜੇ ਲਈ ਜੋ ਕਰ ਸਕਦੇ ਸੀ ਉਹਦੇ ਤੋਂ ਵੱਧ ਆਪਦੇ ਵਿੱਤ ਤੋਂ ਵੱਧ ਮਦਦ ਕੀਤੀ ਤੇ ਮੈਂ ਸਾਰੇ ਜਿਹੜੇ ਇੱਥੇ ਸਾਡੇ ਸਾਥੀ ਖਾਨ ਭਾਈਚਾਰੇ ਦੇ ਸਾਡੇ ਮਲਾਨਾ ਸਾਹਿਬ ਦੇ ਸਾਥੀ ਉਸਮਾਨ ਸਾਹਿਬ ਦੇ ਜਿੰਨੇ ਵੀ ਸਾਥੀ ਆਏ ਆ ਮੈਂ ਸਾਰੀ ਮੁਸਲਿਮ ਬਰਾਦਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ